ਹਾਂਜੀ ਦੋਸਤੋ, ਡੀ Fridge ਆਗੀ ਜੀ, ਨਵੀਂ ਮੰਗਾਈ ਹੈ। ਇਸ ਵਕਤ ਟਾਈਮ ਇੱਕ ਵੱਜ ਗਿਆ। ਬਲੂ ਸਟਾਰ ਦੀ ਨਵੀਂ ਡੀ Fridge ਅੱਜ ਡਿਲੀਵਰੀ ਹੋਈ ਹੈ। ਆਪਾਂ ਇਹਦੀ ਅਨਬਾਕਸਿੰਗ ਕਰਦੇ ਹਾਂ, ਆਜੋ ਫਿਰ। ਦੇਖੋ ਦੋਸਤੋ, ਡਬਲ ਡੋਰ ਹੈ। ਵਿੱਚੋਂ ਦੇਖ ਸਕਦੇ ਹੋ ਦੋਸਤੋ, ਦੋ ਪੋਰਸ਼ਨ ਬਣੇ ਹੋਏ ਆ, ਤਿੰਨ ਤਿੰਨ ਜਾਂ ਚਾਰ ਢੋਲ ਟਿਕ ਸਕਦੇ ਆ। ਇੱਧਰਲੇ ਪਾਸੇ ਆਹ ਸਮਾਨ ਰੱਖਣ ਨੂੰ, ਫਲ ਫਰੂਟ ਜਾਂ ਕੋਈ ਹੋਰ ਆਈਸਕ੍ਰੀਮ ਵਗੈਰਾ। ਆਹ ਢੋਲੀ ਫਿੱਟ ਹੈਗੀ ਬਕਟ ਤੇ, ਆਹ ਉੱਤੇ ਲੱਗ ਜਾਂਦੀ ਹੈ, ਦੇਖ ਸਕਦੇ ਹੋ। ਵਾਈਟ ਕਲਰ 'ਚ ਸਾਈਡ ਤੋਂ ਦਿਖਾ ਦਿੰਨੇ ਆ। ਬਲੂ ਸਟਾਰ ਦੀ Fridge, ਪੰਜ ਸਟਾਰ ਹੈ ਦੋਸਤੋ, ਪਾਵਰ ਸੇਵਿੰਗ ਗਾਈਡ। ਆਪ ਦੋਸਤੋ ਟੈਂਪਰੇਚਰ ਸੈੱਟ ਕਰਨ ਵਾਸਤੇ ਹੈ, ਉਹ ਲਾਈਟ ਆਟੋ ਕੱਟ ਵੀ ਹੁੰਦਾ ਹੈ। ਰੈੱਡ ਕਲਰ ਦੇ ਇਹਦੇ ਟਾਇਰ ਦੇਖ ਸਕਦੇ ਹੋ ਦੋਸਤੋ ਲੱਗੇ। ਇੱਧਰਲੇ ਪਾਸੇ ਦੋਸਤੋ ਫੀਚਰ ਹੈ ਇਹਦੇ ਛੇ ਨੇ। ਆ ਮਾਡਲ ਨੰਬਰ ਆ ਗਿਆ ਦੋਸਤੋ ਤੇ ਸਾਪ ਕੋਡ ਆ ਗਿਆ ਸਾਈਡ ਤੇ। ਇਧਰਲੇ ਪਾਸੇ ਦੋਸਤੋ ਹੀਟ ਆ ਗਿਆ, ਹੀਟਰ। ਓਵਰਆਲ ਦੇਖ ਸਕਦੇ ਹੋ ਦੋਸਤੋ।
ਸੋ ਦੋਸਤੋ, ਤੁਹਾਨੂੰ ਕਿਵੇਂ ਲੱਗੀ ਨਵੀਂ ਡੀ Fridge, ਕਮੈਂਟ ਕਰਕੇ ਜ਼ਰੂਰ ਦੱਸਿਓ।